ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ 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 ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸਤਿਕਾਰਯੋਗ ਹਰ ਸੰਗਤ ਜੀਓ, ਆਪ ਜੀ ਵੀਰ ਕੁਲਵੰਤ ਸਿੰਘ ਜੀ ਦੇ ਘਰ ਅੱਜ ਤੁਸੀਂ ਉਸ ਨਿਹਕਲੰਕ ਕਲ ਕਲਕੀ ਅਵਤਾਰ ਚੌਵੀਸਾ, ਜਿਸ ਨੂੰ ਸੰਸਾਰ ਲੱਭਦਾ, ਆਪ ਉਸ ਦੇ ਚਰਨਾਂ ਦਾ ਆਨੰਦ ਮਾਣਦੇ ਹੋ। ਪਰਮੇਸ਼ਰ ਨੇ ਨੌ ਸੌ ਚੁਰਾਨਵੇਂ ਚੌਕੜੀ ਯੁੱਗ ਤੋਂ ਬਾਅਦ ਆਪ ਜੀ ਦੇ ਆ ਕੇ ਸਾਰ ਆਪ ਪਾਈ ਪਰਮਾਤਮਾ ਨੇ। ਇਹ ਪਹਿਲੀ ਵਾਰ ਹੋਇਆ। ਪਿੱਛੇ ਜਿੰਨੇ ਸ਼ਬਦ ਆਂਦੇ ਸੀ ਉਹ ਜੁੜਨ ਦੇ ਸ਼ਬਦ ਸੀ, ਜਿਵੇਂ ਸੀਤਾ ਰਾਮ ਵੀਰ ਜੀ ਨੇ ਦੱਸਿਆ, ਰਾਧੇ ਕ੍ਰਿਸ਼ਨਾ ਦੱਸਿਆ, ਅੱਲਾਹੂ ਅੰਨਾਹੂ ਦੱਸਿਆ, ਸਤਨਾਮ ਵਾਹਿਗੁਰੂ ਦੱਸਿਆ। ਇਹ ਪਹਿਲੀ ਵਾਰ ਆਇਆ ਸੋ ਹਮਾਰੇ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਇਹ ਜੈਕਾਰਾ ਇਸ ਤਰ੍ਹਾਂ ਦਾ ਪਰਮਾਤਮਾ ਨੇ ਆ ਕੇ ਆਪ ਜੀ ਨੂੰ ਦਿੱਤਾ ਹੈ। ਇਹ ਤੁਕ ਅਗਰ ਜੇ ਕੋਈ ਗਾ ਵੀ ਲੈਂਦਾ ਹੈ ਤਾਂ ਪਰਮੇਸ਼ਰ ਨੇ ਕਿਹਾ ਮੈਂ ਤੁਰੰਤ ਆਪਣੇ ਨਾਲ ਮਿਲਾਈ, ਉਸੇ ਵੇਲੇ ਤੁਰੰਤ। ਸੋ ਉਹ ਪਰਮੇਸ਼ਰ ਨੇ ਆ ਕੇ ਸਾਰ ਪਾਈ, ਜਨ ਭਗਤਾਂ ਨੂੰ ਆ ਕੇ ਲੱਭਿਆ। ਉਹ ਲੱਭਦਾ ਕਿਵੇਂ ਆਪਣੇ ਭਗਤਾਂ ਨੂੰ? ਜਿਵੇਂ ਦੁਆਪਰ ਦੇ ਵਿੱਚ ਕ੍ਰਿਸ਼ਨ ਮਹਾਰਾਜ ਦੇ ਨਾਲ ਜਦੋਂ ਅਰਜਨ ਸੀ, ਅਰਜਨ ਨੇ ਉਸ ਵੇਲੇ ਕ੍ਰਿਸ਼ਨ ਨੂੰ ਪੁੱਛਿਆ ਸੀ ਕਿ ਸਾਰੀ ਖੇਡ ਦੇ ਬਾਰੇ ਜਨਾਈ ਕਰਾਈ ਸੀ ਉਸ ਵੇਲੇ ਕ੍ਰਿਸ਼ਨ ਮਹਾਰਾਜ ਨੇ, ਕਿ ਅਰਜਨ ਨੇ ਪੁੱਛਿਆ ਸੀ ਕਿ ਉਹ ਜਦ ਕਲਯੁਗ ਦੇ ਅੰਤ ਵਿੱਚ ਆਇਆ ਕਿ ਉਹ ਪਾਤਸ਼ਾਹ ਹੋਵੇ ਕਿ ਨਵਾਬ, ਉਹ ਕਿਸ ਤਰ੍ਹਾਂ ਦਾ ਹੋਵੇਗਾ? ਉਸ ਵੇਲੇ ਕ੍ਰਿਸ਼ਨ ਮਹਾਰਾਜ ਨੇ ਕਿਹਾ ਸੀ ਅਰਜਨ ਨੂੰ ਕਿ ਉਹਦੇ ਸੀਸ ਤੇ ਹੋਵੇ ਪੰਜਮੁਖੀ ਸੋਹੇ ਤਾਜ। ਇਹ ਨਿਸ਼ਾਨੀਆਂ ਦੱਸਦੀਆਂ ਸੀ। ਫਿਰ ਉਹ ਜੋ ਅਰਜਨ ਸੀ, ਫਿਰ ਉਹ ਸੰਤ ਮਨੀ ਸਿੰਘ ਕਰਕੇ ਮਾਤ ਲੋਕ ਦੇ ਵਿੱਚ ਉਸ ਦਾ ਜਨਮ ਹੋਇਆ। ਸੰਤ ਮਨੀ ਸਿੰਘ ਨੂੰ ਵੀ ਬਾਬਾ ਮਹਿਤਾਬ ਸਿੰਘ ਨੇ ਕਿਹਾ ਸੀ ਵੀਹ ਸਾਲ ਦੇ ਬਾਅਦ ਮੈਂ ਤੈਨੂੰ ਆ ਕੇ ਇੱਕ ਮਿੰਟ ਮਿਲਾਂਗਾ। ਉੱਥੇ ਵੀ ਉਸ ਨੂੰ ਪਰਮਾਤਮਾ ਨਹੀਂ ਮਿਲਿਆ। ਮਿਲਿਆ ਕਿਵੇਂ ਪਰਮਾਤਮਾ? ਜਦੋਂ ਸੰਤ ਮਨੀ ਸਿੰਘ ਜੇਲ੍ਹ ਦੇ ਵਿੱਚ ਸਨ, ਸੰਗਰੂਰ ਦੇ ਵਿੱਚ ਜੇਲ੍ਹ ਵਿੱਚ ਸੀ। ਉਸ ਵੇਲੇ ਅਕਾਲ ਪੁਰਖ ਪਰਮਾਤਮਾ ਨੇ ਜਦੋਂ ਮਾਤ ਲੋਕ ਦੇ ਵਿੱਚ ਅਵਤਰੀਕਰਨ ਕੀਤਾ ਸੀ ਉੱਨੀ ਸੌ ਚੌਦਾਂ ਦੇ ਵਿੱਚ, ਫਿਰ ਉੱਨੀ ਸੌ ਅਠਾਰਾਂ ਦੇ ਵਿੱਚ ਪਰਮਾਤਮਾ ਨੇ ਜੋਤ ਸਰੂਪ ਹੋ ਕੇ ਸੰਤ ਮਨੀ ਸਿੰਘ ਨੂੰ ਜੇਲ੍ਹ ਦੇ ਵਿੱਚ ਜੋ ਸੀ ਆਪ ਦੇ ਦਰਸ਼ਨਾਂ ਦੀ ਜਨਾਈ ਕਰਾਈ। ਔਰ ਜੇਲ੍ਹ ਦੇ ਵਿੱਚ ਹੀ ਉਸ ਵੇਲੇ ਸੰਤ ਮਨੀ ਸਿੰਘ ਨੂੰ ਸੋਹੰਗ ਦਾ ਜਾਪ ਦਿੱਤਾ ਗਿਆ। ਤੇ ਸੰਤ ਮਨੀ ਸਿੰਘ ਨੇ ਪੁੱਛਿਆ ਕਿ ਤੂੰ ਮੈਨੂੰ ਹੀ ਸੋਹੰਗ ਦਾ ਜਾਪ ਕਿਉਂ ਦਿੱਤਾ ਹੈ, ਆਪਣੇ ਭਗਤਾਂ ਨੂੰ ਤੂੰ ਕਿਉਂ ਨਹੀਂ ਦਿੱਤਾ? ਉਸ ਵੇਲੇ ਪਰਮੇਸ਼ਰ ਨੇ ਕਿਹਾ ਕਿ ਜਦ ਮੈਂ ਜੋਤ ਸਰੂਪ ਹੋ ਕੇ ਸਾਹਮਣੇ ਆਇਆ, ਉਸ ਵੇਲੇ ਆਪਣੇ ਭਗਤਾਂ ਨੂੰ ਮੈਂ ਆਪ ਆ ਕੇ ਉਠਾ ਲਵਾਂਗਾ। ਕੁਝ ਲੇਖ ਇਹ ਆਪ ਜੀ ਨਾਲ ਜੋ ਮੈਂ ਸਾਂਝਾ ਕਰਾਂਗਾ, ਜੋ ਪਰਮੇਸ਼ਰ ਨੇ ਉੱਨੀ ਸੌ ਅਠਾਰਾਂ ਈਸਵੀ ਦੇ ਵਿੱਚ ਚਾਰ ਸਾਲ ਦੀ ਵਿਵਸਥਾ ਸੀ, ਹਜ਼ੂਰ ਸ਼ਹਿਨਸ਼ਾਹ ਜੀ ਨੇ ਉਸ ਵੇਲੇ ਦਰਸ਼ਨ ਦਿੱਤੇ ਸੀ ਸੰਤ ਮਨੀ ਸਿੰਘ ਨੂੰ ਜੇਲ੍ਹ ਦੇ ਵਿੱਚ। ਤੇਰਾਂ ਕਤਕ ਦੀ ਲਿਖਤ, ਧਿਆਨ ਦਿੰਦੇ ਰਹੋ ਔਰ ਜੁੜੇ ਰਹੋ। ਇਹ ਹਰਬਾਣੀ ਕੀ ਕਹਿੰਦੀ ਹੈ ਔਰ ਅਸੀਂ ਮਨਮਤ ਨਾਲ ਕੀ ਕਹਿੰਦੇ ਆ, ਇਹ ਧਿਆਨ ਦਿਓ। ਸੰਤ ਮਨੀ ਸਿੰਘ ਕਹੇ ਮੈਨੂੰ ਜੇਲ੍ਹ ਵਿੱਚ ਆ ਕੇ ਮਿਲਿਆ, ਮੈਨੂੰ ਜੇਲ੍ਹ ਵਿੱਚ ਆ ਕੇ ਮਿਲਿਆ, ਸੰਗਰੂਰ, ਸੰਗਰੂਰ ਦੀ ਜੇਲ੍ਹ ਵਿੱਚ ਆ ਕੇ ਮਿਲਿਆ। ਹੱਥ ਸੀਨੇ ਉੱਤੇ ਟਿਕਾਈਆ, ਹੱਥ ਸੀਨੇ ਉੱਤੇ ਟਿਕਾਈਆ, ਗੁੱਸੇ ਵਿੱਚ ਕਿਹਾ ਸਾਦਾ ਦੱਸ ਪੈਂਡਾ ਨੇੜੇ ਕੇ ਦੂਰ, ਸਾਦਾ ਦੱਸ ਪੈਂਡਾ ਨੇੜੇ ਹੈ ਕਿ ਦੂਰ, ਪਾਂਦੀ ਪਾਂਦੀ ਪੰਧ ਕੌਣ ਵਿਖਾਈਆ, ਮੈਂ ਸਤਿਗੁਰ। ਕੀ ਦੱਸਿਆ ਪਰਮੇਸ਼ਰ ਨੇ? ਮੈਂ ਸਤਿਗੁਰ ਸੱਚ ਕੇ ਕੂੜ, ਕਿ ਮੈਂ ਸੱਚ ਹੈ ਜਾਂ ਕੂੜ ਆ? ਪਰਮੇਸ਼ਰ ਨੇ ਕਿਹਾ ਮਨੀ ਸਿੰਘ ਨੂੰ, ਪਰਦਾ ਦੇ ਉਠਾਈਆ। ਮੈਂ ਚਤੁਰ ਸੁੰਗੜ ਕੀ ਮੂੜ, ਮੂਰਖ ਵੰਡ ਵੰਡਿਆਈਆ। ਸੰਤ ਮਨੀ ਸਿੰਘ ਕਹੇ ਮੈਂ ਰੋ ਕੇ ਕਿਹਾ ਤੇਰਾ ਭੇਵ ਕੀ ਜਾਣਾ ਮੈਂ ਮਜ਼ਦੂਰ, ਮੈਂ ਕੀ ਜਾਣ ਸਕਦਾ ਤੇਰਾ ਭੇਵ, ਮੈਂ ਤਾਂ ਆਪ ਤੇਰਾ ਮਜ਼ਦੂਰ ਹਾਂ। ਸੇਵਾ ਵਿੱਚ ਸੇਵ ਕਮਾਈਆ, ਜੁਗ ਚੌਕੜੀ ਉਹ ਰੋਂਦੇ ਗਏ, ਜੁਗ ਚੌਕੜੀ ਉਹ ਰੋਂਦੇ ਗਏ, ਜਿਨ੍ਹਾਂ ਮਜਬਾਂ ਦਾ ਪਾਇਆ ਫਤੂਰ। ਜਿਹੜੇ ਅੱਜ ਵੀ ਫਤੂਰ ਪਾ ਕੇ ਬੈਠੇ ਆ, ਉਹ ਵੀ ਇਸੇ ਤਰ੍ਹਾਂ ਰੋਂਦੇ ਹੀ ਜਾਣਗੇ, ਕਿਉਂਕਿ ਇਹ ਸੱਚ ਦੀ ਸਟੇਜ ਹੈ, ਇਹ ਝੂਠ ਦੀ ਸਟੇਜ ਨਹੀਂ ਹੈ। ਕਲਮੇ ਢੋਲੇ ਨਾਮ ਗੀਤ ਜਗ ਵਿੱਚ ਗਾਈਆ, ਮੈਨੂੰ ਇੱਕੋ ਦਿਸਦਾ ਤੂੰ ਆਦ ਪੁਰਖ, ਅਪਰੰਪਰ ਤੇਰਾ ਨੂਰ ਜਲਵਾਗਰ ਅਲਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਸਤ ਆਪਣਾ ਹੁਕਮ ਵਰਤਾਈਆ। ਸੰਤ ਮਨੀ ਸਿੰਘ ਕਹੇ ਮੈਨੂੰ ਫੜ ਕੇ ਸ਼ਬਦ ਵਿੱਚ ਕੁੱਟਿਆ, ਪਰਮੇਸ਼ਰ ਨੇ ਕੁੱਟਿਆ। ਕਿਸ ਤਰ੍ਹਾਂ ਕੁੱਟਿਆ? ਸ਼ਬਦੀ ਧਾਰ ਮਨੀ ਸਿੰਘ ਨੂੰ ਜੇਲ੍ਹ ਦੇ ਵਿੱਚ ਕੁੱਟਿਆ। ਕੁੱਟਿਆ ਕੀ ਕਿਹਾ? ਤਨ ਵਜੂਦ ਭੰਨ ਵਿਖਾਈਆ, ਫਿਰ ਧੱਕਾ ਮਾਰ ਕੇ ਗੋਦੀ ਵਿੱਚੋਂ ਸੁੱਟਿਆ, ਪਰਾਂ ਦਿੱਤਾ ਸੁਟਾਈਆ। ਮੈਨੂੰ ਗੋਦੀ ਵਿੱਚ ਵੀ ਨਹੀਂ ਚੁੱਕਿਆ, ਮੈਨੂੰ ਪਰਾਂ ਸੁੱਟ ਦਿੱਤਾ ਮਨੀ ਸਿੰਘ ਨੇ ਤਾਂ, ਪਰੇ ਦਿੱਤਾ ਸੁਟਾਈਆ। ਫੇਰ ਫੜ ਕੇ ਕੀਤਾ ਪੁੱਠਿਆਂ, ਜਿੰਮੀ ਉੱਤੇ ਲਟਕਾਈਆ। ਫਿਰ ਮੈਨੂੰ ਪੁੱਠਾ ਵੀ ਕਰਤਾ ਸੰਤ ਮਨੀ ਸਿੰਘ ਨੂੰ, ਪੁੱਠਾ ਦਿੱਤਾ ਲਟਕਾਈਆ। ਫੇਰ ਹੋ ਕੇ ਗੁੱਸੇ ਵਿੱਚ ਗੁੱਸਿਆ, ਗੁੱਸਾ ਵੀ ਤਾਂ ਆਉਂਦਾ ਹੀ ਹੈ। ਫਿਰ ਗੁੱਸੇ ਵਿੱਚ ਹੋ ਗਏ ਗੁੱਸਾ, ਕੀ ਦੱਸਿਆ? ਆਪਣਾ ਰੂਪ ਲਿਆ ਵਟਾਈਆ, ਫੇਰ ਬੋਲਿਆ ਬਿਨਾਂ ਬੁੱਲਾਂ ਤੋਂ ਬੁੱਟਿਆ। ਕੀ ਬੋਲਿਆ? ਸ਼ਬਦੀ ਸ਼ਬਦ ਜਨਾਈਆ, ਮਣੀ ਸਿੰਘ ਵੇਖ ਲੈ ਸ਼ੇਰ ਸਿੰਘ ਦਾ ਸਰੀਰ ਛੁੱਟਿਆ। ਉੱਥੇ ਦਿਖਾਤਾ ਸੀ ਮਣੀ ਸਿੰਘ ਨੂੰ, ਬਟ ਅਸੀਂ ਨਹੀਂ ਮੰਨਦੇ, ਬਟ ਉੱਥੇ ਉਹ ਭਗਤ ਨੂੰ ਉਸ ਵੇਲੇ ਜਨਾਈ ਕਰਾਈ ਸੀ ਕਿ ਮਣੀ ਸਿੰਘ ਵੇਖ ਲੈ ਸ਼ੇਰ ਸਿੰਘ ਦਾ ਸਰੀਰ ਛੁੱਟਿਆ, ਤਨ ਵਜੂਦ ਮਿੱਟੀ ਖਾਕ ਨਜ਼ਰ ਕੋਈ ਨਾ ਆਈਆ। ਇਹ ਤਨ ਮਿੱਟੀ ਜੋ ਸਰੀਰ ਹੈ, ਇਹ ਹੁਣ ਨਜ਼ਰ ਨਹੀਂ ਆਵੇਗਾ। ਇਹ ਨਜ਼ਰ ਕਿਉਂ ਨਹੀਂ ਆਵੇਗਾ? ਦੱਸਿਆ ਕਿ ਮੇਰਾ ਨੂਰ ਜੋਤ ਸਰੂਪਿਆ, ਜੋਤ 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 ਵਜੇ ਵਧਾਈਆ, ਮੈਂ ਬਣਨਾ ਸ਼ਾਹੋ ਭੂਪਿਆ, ਸ਼ਹਿਨਸ਼ਾਹ ਇੱਕ ਅਖਵਾਈਆ। ਮੈਂ ਉਹ ਬਣਨਾ ਹੈ, ਮੈਂ ਉਹ ਬਣ ਕੇ ਆਵਾਂਗਾ। ਸੰਤ ਮਣੀ ਸਿੰਘ ਫੇਰ ਫੇਰ ਚੜ੍ਹ ਕੇ ਮੇਰੀ ਉੱਤੇ ਛਾਤੀ, ਛਤਰ ਧਾਰੀ ਸਾਰੇ ਦਿੱਤੇ ਮੁਕਾਈਆ। ਇੱਕ ਖਬਰ ਅਗੰਮੀ ਆਖੀ, ਬਿਨ ਅੱਖਰਾਂ ਦਿੱਤੀ ਸੁਣਾਈਆ। ਕਿਹੜੀ ਖਬਰ ਸੁਣਾਈ? ਉੱਠ ਤੱਕ ਲੈ ਮੇਰੀ ਸਾਖੀ, ਜਿਸ ਦੀ ਕੀਮਤ ਨਾ ਅਜੇ ਲਖਾਈਆ। ਸਾਦਾ ਮੇਰੇ ਕੋਲ ਮੇਰੇ ਹੁਕਮ ਦੀ ਬੜੀ ਬਾਕੀ, ਜਿਸ ਦਾ ਅੰਤ ਕਿਸੇ ਨਾ ਪਾਈਆ। ਤੈਨੂੰ ਥੋੜੀ ਜਿਹੀ ਵਿਖਾਈ ਝਾਕੀ। ਤੈਨੂੰ ਕੀ ਵਿਖਾਈ ਹੈ ਸਾਦਾ? ਹਲੇ ਮੈਂ ਆਪਣੀ ਥੋੜੀ ਜਿਹੀ ਝਾਕੀ ਵਿਖਾਈ ਹੈ। ਅੱਗੇ ਦੇਖੋ ਕਿੱਡਾ ਖੁਲਾਸਾ ਕੀਤਾ ਪਰਮੇਸ਼ਰ ਨੇ। ਪਰਦਾ ਆਪ ਉਠਾਈਆ, ਮੈਂ ਸਭ ਦਾ ਕਮਲਾ ਪਾਤੀ, ਪਤ ਪਰਮੇਸ਼ਵਰ ਬੇਪਰਵਾਹੀਆ। ਕੀ ਦੱਸਿਆ? ਕਮਲਾ ਪਾਤੀ ਪਤ ਪਰਮੇਸ਼ਵਰ ਬੇਪਰਵਾਹੀਆ। ਇਹ ਦਰਸ ਦਿੱਤਾ ਸੀ। ਇਹ ਦਰਸ ਕਦੋਂ ਦਿੱਤਾ ਸੀ? ਧਿਆਨ ਦਿੰਦੇ ਰਹੋ। ਇਹ ਦਰਸ ਦਿੱਤਾ ਸੀ ਉੱਨੀ ਸੌ ਅਠਾਰਾਂ ਈਸਵੀ, ਇਸੇ ਕਤਕ ਰਹਿਣ ਦੀ ਰਾਤੀ। ਉੱਨੀ ਸੌ ਅਠਾਰਾਂ ਦੇ ਵਿੱਚ ਜੇਲ੍ਹ ਦੇ ਵਿੱਚ ਇਹ ਸਾਰੀ ਗੱਲਬਾਤ ਜਿਹੜੀ ਚੱਲ ਰਹੀ ਹੈ। ਅੱਗੇ ਹੋਰ ਗੱਲ ਚੱਲੂਗੀ। ਕੀ ਕਹਿੰਦੇ ਪਰਮੇਸ਼ਰ ਜੀ? ਰੁਤੜੀ ਆਪਣੇ ਰੰਗ ਵਿਖਾਈਆ। ਮਣੀ ਸਿੰਘ ਕਹੇ ਮੈਂ ਵੇਖਿਆ ਜਿੰਮੀ ਉੱਤੇ ਫਰਸ਼, ਨੈਣ ਮੁੰਦ ਵਿਕਸਾਈਆ। ਨਾਲੇ ਹੱਸ ਕੇ ਕਿਹਾ ਮੇਰੀ ਤੇਰੀ ਨਾਲ ਲੱਗੀ ਸ਼ਰਤ। ਸ਼ਰਤ ਲੱਗੀ ਸੀ ਨਾ ਮਿਲਣ ਦੀ, ਤੇਰੀ ਮੇਰੀ ਲੱਗੀ ਸ਼ਰਤ, ਸ਼ਰਤਿਆਂ ਸ਼ਰਤ ਬਣਾਈਆ। ਕੀ ਤੂੰ ਜੋਤ ਸਰੂਪ ਆਵੇਂਗਾ ਪਰਤ? ਤੂੰ ਪਹਿਲਾਂ ਸਰੀਰ ਤਾਂ ਖਤਮ ਕਰ ਦਿੱਤਾ, ਕੀ ਤੂੰ ਜੋਤ ਸਰੂਪ ਆਵੇਂਗਾ ਪਰਤ? ਪਤ ਪਰਮੇਸ਼ਵਰ ਰੂਪ ਵਟਾਈਆ। ਝਟ ਹੁਕਮ ਹੋਇਆ, ਇਹ ਸੰਦੇਸ਼ਾ ਦਿੱਤਾ ਸੀ ਰਾਮ ਨੇ ਭਰਤ, ਜਦੋਂ ਅਯੋਧਿਆ ਵਿੱਚ ਬਿਨ ਯੁੱਧ ਤਜਾਈਆ। ਅਰਜਨ ਨੇ ਕੀਤੀ ਅਰਜ, ਕ੍ਰਿਸ਼ਨ ਅੱਗੇ ਸੀਸ ਝੁਕਾਈਆ, ਕ੍ਰਿਸ਼ਨ ਅੱਗੇ ਸੀਸ ਝੁਕਾਈਆ। ਉਹਨਾਂ ਹੱਸ ਕੇ ਕਿਹਾ ਮੇਰਾ ਕਾਹਨ ਵੰਡੇਗਾ ਦਰਦ, ਦੁਖੀਆਂ ਦੁੱਖ ਗਵਾਈਆ, ਦੁਖੀਆਂ ਦੁੱਖ ਗਵਾਈਆ। ਜਿਸ ਦੀ ਸ਼ਬਦ ਹੋਵੇਗੀ ਗਰਜ ਭਵਕ, ਇੱਕੋ ਨਾਮ ਪ੍ਰਗਟਾਈਆ। ਸੂਰਵੀਰ ਮਰਦਾਨਾ ਹੋਵੇਗਾ ਮਰਦ, ਬੇਐਬ ਨੂਰ ਇਲਾਹੀਆ। ਮਣੀ ਸਿੰਘ ਕਹੇ ਇੱਕ ਦਿਨ ਗੁੱਸੇ ਵਿੱਚ ਮਾਰਿਆ ਆਣ ਕੇ ਦਬਕਾ, ਦਬਕੇ ਵੀ ਪਏ, ਭੈ ਵਿੱਚ ਡਰਾਈਆ, ਸਾਧਾ ਮੈਂ ਤੇਰੇ ਪਿੱਛੇ ਭੱਜਦਾ ਰੈਣ ਅੰਧੇਰੀ ਵਾਹੋ ਦਾਹੀਆ, ਤੈਨੂੰ ਜੇਲ੍ਹਾਂ ਦੇ ਵਿੱਚ ਲੱਭਦਾ ਦਰੋਗਾ ਵੇਖਣ ਕੋਈ ਨਾ ਪਾਈਆ। ਮਣੀ ਸਿੰਘ ਕਹੇ ਮੈਂ ਗੁੱਸੇ ਵਿੱਚ ਕਿਹਾ, ਮੈਂ ਰਸ ਛੱਡਿਆ ਜੱਗ ਦਾ, ਤੇਰੇ ਵਿੱਚ ਆਪਣਾ ਆਪ ਟਿਕਾਈਆ। ਜਾ ਮੈਂ ਵੀ ਤੈਨੂੰ ਛੱਡਦਾ। ਉਹਨੇ ਵੀ ਕਹਿਤਾ, ਪਰਮੇਸ਼ਰ ਨੂੰ ਕਿਹਾ, ਜਾ ਮੈਂ ਵੀ ਤੈਨੂੰ ਛੱਡਦਾ, ਤੇਰੀ ਮੇਰੀ ਛੁੱਟੇ ਲੜਾਈ ਆ, ਲੜਾਈ ਖਤਮ ਹੋ ਜਾਏਗੀ, ਮੈਂ ਤੇਰਾ ਸਾਥ ਛੱਡ ਦਿੰਦਾ। ਮੈਨੂੰ ਚੰਗਾ ਮੈਨੂੰ ਚੰਗਾ ਰਹਿਣਾ ਅਲੱਗ ਦਾ, ਵੱਖਰਾ ਹੋ ਕੇ ਤੇਰਾ ਨਾਮ ਧਿਆਈਆ। ਜੇ ਤੂੰ ਨਹੀਂ ਸੱਦਦਾ ਮੈਨੂੰ ਤੇਰੀ ਲੋੜ ਰਹੇ ਨਾ ਰਾਈਆ। ਜੇ ਤੂੰ ਮੈਨੂੰ ਨਹੀਂ ਸੱਦਦਾ ਤਾਂ ਮੈਨੂੰ ਵੀ ਤੇਰੀ ਲੋੜ ਨਹੀਂ। ਮਣੀ ਸਿੰਘ ਫੇਰ ਸਤਿਗੁਰ ਸ਼ਬਦ ਹੋ ਕੇ ਗੱਜਦਾ, ਭੈ ਅਵਰ ਆ ਸਮਝਾਈਆ। ਮੇਰੇ ਕੋਲ ਅੰਗਿਆਰਾ ਅੱਗ ਦਾ, ਜਿਸ ਦੀ ਸੱਤ ਸਮੁੰਦਰ ਸ਼ਾਂਤ ਕਰਨ ਕੋਈ ਨਾ ਰਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਏਕਾ ਦੇਣਾ ਸਾਚਾ ਵਾ, ਸੱਚ ਤੇਰੀ ਵਡਿਆਈ ਆ। ਸੋ ਚੰਦ ਲਾਈਨਾਂ ਹੋਰ ਅੱਗੇ ਆਪ ਜੀ ਨਾਲ ਮੈਂ ਸਾਂਝੀ ਕਰਾਂਗਾ ਹਰ ਸੰਗਤ ਦਿਓ ਕਿ ਪਰਮੇਸ਼ਰ ਨੇ ਆਪਣੇ ਭਗਤ ਨੂੰ ਕਿਵੇਂ ਜਾ ਕੇ ਲੱਭਿਆ, ਕਿਵੇਂ ਜਨਾਈ ਕਰਾਈ। ਮਣੀ ਸਿੰਘ ਕਹੇ, ਜੁੜੇ ਰਹੋ ਹਰ ਸੰਗਤ ਜੀ, ਬੜੀ ਇੰਪੋਰਟੈਂਟ ਇਹ ਲਿਖਤਾ ਹੈ। ਮਣੀ ਸਿੰਘ ਕਹੇ ਮੈਨੂੰ ਬਣਾ ਲਿਆ ਇੱਕ ਦਿਨ ਡਰਪੋਕ। ਮੈਨੂੰ ਇੱਕ ਦਿਨ ਕੀ ਬਣਾ ਲਿਆ? ਡਰਪੋਕ। ਮੈਂ ਡਰਦਿਆਂ ਡਰਦਿਆਂ ਕਲਮ ਦਿੱਤੀ ਚਲਾਈ ਆ। ਮੈਂ ਡਰਦਿਆਂ ਡਰਦਿਆਂ ਕਲਮ ਚਲਾਈ ਪਰਮੇਸ਼ਰ ਦੀ। ਫੇਰ ਮੈਨੂੰ ਲਿਖਦਿਆਂ ਲਿਖਦਿਆਂ ਦਿੱਤਾ ਟੋਕ। ਮੈਨੂੰ ਲਿਖਦਿਆਂ ਲਿਖਦਿਆਂ ਵੀ ਕੀ ਕਰਤਾ ਸੀ? ਮੈਨੂੰ ਟੋਕਤਾ, ਮੇਰੀ ਕਲਮ ਦਿੱਤੀ ਟਕਾਈ ਆ। ਫੇਰ ਮੇਰੇ ਅੱਗੇ ਕਰਕੇ ਪ੍ਰਕਾਸ਼ ਜੋਤ, ਮੈਨੂੰ ਬਾਣੀ ਲਿਖਣ ਤੋਂ ਰੋਕਿਆ ਟੋਕਿਆ, ਫਿਰ ਮੇਰੇ ਅੱਗੇ ਕੀ ਕੀਤੀ? ਪ੍ਰਕਾਸ਼ ਕੀਤਾ ਜੋਤ ਦਾ। ਮੇਰੇ ਨੈਣ ਬੰਦ ਦਿੱਤੇ ਵਿਖਾਈਆ, ਮੇਰੇ ਨੈਣ ਬੰਦ ਦਿੱਤੇ ਵਿਖਾਈਆ। ਫੇਰ ਸੁਣਾ ਕੇ ਅਗੰਮ ਸ਼ਲੋਕ, ਜਦੋਂ ਉਹਨੂੰ ਪ੍ਰਕਾਸ਼ ਦਿੱਤਾ, ਅੱਖਾਂ ਬੰਦ ਕੀਤੀਆਂ, ਤੇ ਫਿਰ ਕੀ ਉਹਨੂੰ ਸ਼ਲੋਕ ਦੱਸਿਆ? ਮੇਰੇ ਅੰਦਰ ਕੀਤੀ ਪੜ੍ਹਾਈ ਆ। ਮਣੀ ਸਿੰਘਾ, ਕੀ ਦੱਸਿਆ? ਮਣੀ ਸਿੰਘਾ, ਇਹ ਮੇਰਾ ਸਰੀਰ ਹੋ ਜਾਣਾ ਫੌਤ। ਫੌਤ ਦਾ ਮਤਲਬ ਸਮਝਦਾ ਕੋਈ ਕੀ ਹੁੰਦਾ ਜੀ? ਮੇਰੇ ਹਿਸਾਬ ਨਾਲ ਤੇ ਇਹਨੂੰ ਕਹਿੰਦੇ ਮਰ ਜਾਣਾ। ਮਣੀ ਸਿੰਘ ਨੂੰ ਉਸ ਵੇਲੇ ਮਹਾਰਾਜ ਸ਼ੇਰ ਸਿੰਘ ਨੇ ਕੀ ਦੱਸਿਆ ਸੀ ਉਸ ਵੇਲੇ? ਮਹਾਰਾਜ ਨੇ, ਪਰਮੇਸ਼ਰ ਨੇ, ਮਣੀ ਸਿੰਘਾ ਮੈਂ ਮੇਰਾ ਸਰੀਰ ਹੋ ਜਾਣਾ ਫੌਤ, ਤਨ ਵਜੂਦ ਰਹਿਣ ਕੋਈ ਨਾ ਪਾਈਆ, ਤਨ ਵਜੂਦ ਰਹਿਣ ਕੋਈ ਨਾ ਪਾਈਆ। ਮੈਨੂੰ ਭਗਤਾਂ ਦੇ ਮਿਲਣ ਦਾ ਸ਼ੌਕ, ਮੈਨੂੰ ਭਗਤ ਉਹ ਭਗਤਾਂ ਨੂੰ ਆ ਕੇ ਸਾਹਮਣੇ ਆ ਕੇ ਸਾਥ ਹੋ ਕੇ ਮਿਲਿਆ, ਜੋਤ ਸਰੂਪ ਹੋ ਕੇ ਮਿਲਿਆ। ਮੈਨੂੰ ਭਗਤਾਂ ਦੇ ਮਿਲਣ ਦਾ ਸ਼ੌਕ, ਸ਼ੌਕੀਨ ਹੋ ਕੇ ਵੇਖਾਂ ਥਾਂ ਥਾਈਆਂ, ਲੱਭਿਆ ਹੱਥ ਨਾ ਆਵਾਂ ਕੋਟੀ ਕੋਟ। ਮੈਂ ਲੱਭਿਆ ਕਿਸੇ ਨੂੰ ਹੱਥ ਵਿੱਚ ਨਹੀਂ ਆਂਦਾ, ਚਾਹੇ ਅੱਜ ਵੀ ਜਿੰਨਾ ਕੋਈ ਚੌਵੀ ਗ੍ਰੰਥ ਪੜ੍ਹ ਕੇ ਉਹਨੂੰ ਲੱਭਣਾ ਉਹ ਲੱਭ ਸਕਦਾ, ਬਟ ਪਰਮੇਸ਼ਰ ਨੇ ਕਿਹਾ ਕਿ ਮੈਂ ਕਿਸੇ ਨੂੰ ਲੱਭ ਨਹੀਂ ਸਕਦਾ।
ਲੱਭਿਆ ਹੱਥ ਨਾ ਆਵਾਂ ਕੋਟੀ ਕੋਟ, ਕੋਟ ਕੋਟਾਂ ਬੈਠਣ ਧਿਆਨ ਲਗਾਈਆ। ਕੋਟ ਕੋਠਾਂ ਕੋਟਾਂ ਬੈਠੇ ਧਿਆਨ ਲਗਾਈਆ। ਸੰਸਾਰ ਧਿਆਨ ਲਾ ਕੇ ਬੈਠਾ ਉਸ ਨੂੰ ਮਿਲਣ ਵਾਸਤੇ, ਬਟ ਪਰਮੇਸ਼ਰ ਨੇ ਕੀ ਕਿਹਾ? ਮੈਂ ਕਿਸੇ ਨੂੰ ਮਿਲਦਾ ਨਹੀਂ। ਸਾਡੇ ਭਾਗ ਚੰਗੇ ਕਿ ਸਾਡਾ ਜੋਤ ਸਰੂਪ ਹੋ ਕੇ ਪ੍ਰਮਾਤਮਾ ਨੇ ਸਾਨੂੰ ਆ ਕੇ ਦਰਸ ਦਿੱਤਾ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਦੇਵਨ ਹਾਰਾ ਸੱਚ ਵਰ ਸੱਚ ਦਾ ਰੰਗ ਆਪ ਰੰਗਾਈਆ। ਸੰਤ ਮਨੀ ਸਿੰਘ ਕਹੇ, ਮੈਂ ਬੜਾ ਹੁੰਦਾ ਸੀ ਲੜਦਾ, ਮੈਂ ਲੜਦਾ ਹੁੰਦਾ ਸੀ ਬਹੁਤ, ਮਹਾਰਾਜ ਸ਼ੇਰ ਸਿੰਘ ਨਾਲ ਵੀ ਬਹੁਤ ਲੜਦਾ ਹੁੰਦਾ ਸੀ। ਦੀਵਸ ਰਹਿਣ ਕਰਾਂ ਲੜਾਈਆ, ਜਿਸ ਵੇਲੇ ਮੇਰੇ ਅੰਦਰ ਸੀ ਵੜਦਾ, ਜਿਸ ਵੇਲੇ ਮੇਰੇ ਅੰਦਰ ਸੀ ਵੜਦਾ, ਮੈਂ ਹੱਥ ਮੁਖ ਉੱਤੇ ਟਕਾਈਆ, ਜਾ ਮੈਂ ਨਹੀਂ ਤੇਰਾ ਵਰਦਾ, ਮੈਂ ਮੈਂ ਨਹੀਂ ਤੇਰਾ ਵਰਦਾ, ਕਿਉਂ ਐਵੇਂ ਰਿਹਾ ਸਤਾਈਆ, ਤੂੰ ਮੈਨੂੰ ਐਵੇਂ ਸਤਾਈ ਜਾ ਰਿਹਾ, ਤੂੰ ਕਿਉਂ ਨਹੀਂ ਮੇਰਾ ਘਰ ਛੱਡਦਾ, ਤੂੰ ਮੇਰਾ ਘਰ ਕਿਉਂ ਨਹੀਂ ਛੱਡਦਾ, ਮੇਰੇ ਨੌ ਦੁਆਰੇ ਰਸਾਂ ਵਾਲੇ ਮੈਥੋਂ ਦਿੱਤੇ ਤਜਾਈਆ, ਮੈਂ ਇੱਕ ਦਿਨ ਮੂੰਹ ਮੂੰਹ ਕਰਕੇ ਚੜਦਾ। ਫਿਰ ਸੰਤ ਮਣੀ ਸਿੰਘ ਨੇ ਕੀ ਕੀਤਾ? ਮੈਂ ਇੱਕ ਦਿਨ ਮੂੰਹ ਕਰਕੇ ਚੜਦਾ, ਚਾਰੇ ਉਂਗਲਾਂ ਮੁਖ ਪਾਈਆ, ਜ਼ੋਰ ਨਾਲ ਕਿਹਾ ਅੱਜ ਤੂੰ ਰਹਿਣਾ ਨਹੀਂ ਤੇਰਾ ਵਰਦਾ, ਜਿਸ ਦੀ ਸੇਵਾ ਕੀਤੀ। ਸੰਤ ਮਣੀ ਸਿੰਘ ਕੀ ਕਹਿੰਦੇ ਨੇ? ਜਿਸ ਦੀ ਸੇਵਾ ਕੀਤੀ ਤੇ ਸੇਵਾ ਦਾ ਫਲ ਮੈਨੂੰ ਜੇਲ੍ਹਾਂ ਵਿੱਚ ਪਵਾਈਆ। ਜਿਸ ਦੀ ਮੈਂ ਸੇਵਾ ਕੀਤੀ ਉਸ ਮੈਨੂੰ ਜਿਸ ਦੀ ਮੈਂ ਸੇਵਾ ਕੀਤੀ ਤੇ ਉਸ ਦਾ ਮੈਨੂੰ ਫਲ ਕੀ ਮਿਲਿਆ? ਮੈਨੂੰ ਜੇਲ੍ਹਾਂ ਵਿੱਚ ਪਵਾਈਆ। ਜਿਸ ਦੀ ਸੇਵਾ ਕੀਤੀ ਤੇ ਸੇਵਾ ਦਾ ਫਲ ਮੈਨੂੰ ਜੇਲ੍ਹਾਂ ਵਿੱਚ ਪਵਾਈਆ, ਉਦੋਂ ਚੰਗਾ ਸੀ। ਸੰਤ ਮਣੀ ਸਿੰਘ ਕੀ ਕਹਿੰਦੇ ਨੇ? ਉਦੋਂ ਚੰਗਾ ਸੀ ਮੈਂ ਅੱਗ ਵਿੱਚ ਸੜਦਾ। ਜੇ ਤੂੰ ਮੈਨੂੰ ਨਹੀਂ ਸੀ ਮਿਲਣਾ ਪਰਮੇਸ਼ਰ, ਜੇ ਤੂੰ ਮੈਨੂੰ ਜੇਲ੍ਹ 'ਚ ਹੀ ਪਵਾਉਣਾ ਸੀ, ਤੇ ਇਸ ਤੋਂ ਬੈਟਰ ਇਹ ਸੀ ਕਿ ਮੈਂ ਅੱਗ ਵਿੱਚ ਮੈਂ ਅੱਗ ਵਿੱਚ ਸੜਦਾ ਜਾਂ ਪਾਣੀ ਵਿੱਚ ਡੁੱਬ ਕੇ ਆਪਣਾ ਆਪ ਤਜਾਈਆ। ਜਾਂ ਮੈਂ ਸੜ ਜਾਂਦਾ ਇਹ ਵੀ ਠੀਕ ਰਹਿਣਾ ਸੀ, ਜਾਂ ਮੈਂ ਪਾਣੀ ਵਿੱਚ ਡੁੱਬ ਕੇ ਮਰ ਜਾਂਦਾ ਸੀ, ਜੇ ਤੂੰ ਮੇਰੇ ਨਾਲ ਇਹ ਖੇਡ ਕਰਨੀ ਸੀ। ਜਾਂ ਪਾਣੀ ਵਿੱਚ ਡੁੱਬ ਕੇ ਆਪਣਾ ਆਪ ਤਜਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ ਸੱਚ ਦਾ ਖੇਲ ਆਪਣੇ ਹੱਥ ਰਖਾਈਆ। ਮਣੀ ਸਿੰਘ ਕਿਹਾ ਮੈਂ ਸਾਰਾ ਦਿਨ ਰਿਹਾ ਗੁੱਸੇ, ਮੇਰੀ ਅਗਨੀ ਨਾ ਕੋਈ ਬੁਝਾਈਆ। ਮੇਰੇ ਅੰਦਰ ਜਿਹੜੀ ਗੁੱਸੇ ਵਾਲੀ ਜਿਹੜੀ ਅੱਗ ਸੀ ਉਹ ਕਿਸੇ ਨੇ ਸ਼ਾਂਤ ਨਹੀਂ ਕੀਤੀ। ਮੈਨੂੰ ਕ੍ਰੋਧ ਚੜਿਆ ਜੁਸੇ, ਜਿਸਮ ਸਮੀਰ ਮੇਰਾ ਸੰਗ ਰਖਾਈਆ। ਮੇਰੀ ਕਲਮ ਵੀ ਸੁੱਤੀ ਨਾ ਉੱਠੇ, ਲਿਖਦਾ ਸੀ ਨਾ, ਮੇਰੀ ਕਲਮ ਵੀ ਨਾ ਸੁੱਤੀ ਉੱਠੇ, ਨਿਸਲ ਹੋ ਕੇ ਆਪਣਾ ਆਪ ਜਨਾਈਆ। ਮੇਰੇ ਵਰਕੇ ਵੀ ਨਾ ਕੋਈ ਉਲਟੇ, ਉਂਗਲਾਂ ਹੱਥ ਨਾ ਕੋਈ ਲਗਾਈਆ।
ਉੱਤੇ ਅੰਕ ਨਾ ਕੋਈ ਘੱਤੇ। ਉਸ ਦਿਨ ਸੱਤਵੇਂ ਗ੍ਰੰਥ ਦਾ ਚੌਥਾ ਅੰਕ ਸੀ। ਉਸ ਦਿਨ ਸੱਤਵੇਂ ਗ੍ਰੰਥ ਦਾ ਚੌਥਾ ਅੰਕ ਸੀ, ਹੋਰ ਅੰਕ ਨਾ ਕੋਈ ਬਣਾਈਆ। ਉਸ ਵੇਲੇ ਹਿੱਲੇ ਹਿੱਲੇ ਮੂਲ ਨਾ ਪੱਤੇ, ਹਵਾ ਭਵਨ ਨਾ ਸੇਬ ਸੇਬ ਕਮਾਈਆ। ਮੈਂ ਭੁੱਲ ਗਿਆ ਪਿਛਲੇ ਖਾਤੇ, ਖਾਤੇ ਦਿੱਤੇ ਤਜਾਈਆ। ਜਦ ਵੇਖਾਂ ਮੈਂ ਵੜਿਆ ਜੇਲ੍ਹ ਦੇ ਹਾਤੇ, ਬੰਧਨ ਵਿੱਚ ਬੰਦ ਦਿੱਤਾ ਰਖਾਈਆ। ਮੇਰੇ ਕੋਲ ਲੋਹੇ ਦੇ ਬਾਟੇ, ਮੇਰੇ ਕੋਲ ਕੀ ਸੀ? ਲੋਹੇ ਦੇ ਬਾਟੇ, ਜਿਨ੍ਹਾਂ ਵਿੱਚ ਖਾ ਪੀ ਕੇ ਝੱਟ ਲੰਘਾਈਆ। ਉਹਦੇ ਵਿੱਚ ਹੀ ਖਾਂਦਾ ਪੀਂਦਾ ਸੀ, ਪੀ ਕੇ ਝੱਟ ਲੰਘਾਈਆ। ਮੈਨੂੰ ਆਪਣੇ ਵਸਤਰ ਦਿਸੇ ਪਾਟੇ, ਸੋਨਾ ਰੰਗ ਰੰਗਾਈਆ। ਵਸਤਰ ਵੀ ਪਾਟੇ ਹੋਏ ਸੀ। ਮੇਰੇ ਅੰਦਰ ਹੋਰ ਗੁੱਸਾ ਆਇਆ। ਮਣੀ ਸਿੰਘ ਉਹ ਦੇਖੋ ਕੀ ਕਹਿੰਦਾ, ਕਹਿੰਦਾ ਮੈਨੂੰ ਹੋਰ ਗੁੱਸਾ ਆਇਆ, ਇਸ ਨਾਲ ਮਿਲ ਕੇ ਜਿੱਧਰ ਵੇਖਾਂ ਉਧਰ ਘਾਟੇ। ਮਣੀ ਸਿੰਘ ਕਹਿੰਦਾ ਕਿ ਇਸ ਦੇ ਨਾਲ ਮਿਲ ਕੇ ਮੈਂ ਜਿੱਧਰ ਵੇਖਾਂ ਉਧਰ ਘਾਟੇ। ਕਿ ਮਣੀ ਸਿੰਘ ਲੱਗਾ ਹੋਇਆ ਸੀ ਨਾ, ਕਿ ਇਸ ਨਾਲ ਮਿਲ ਕੇ ਜਿੱਧਰ ਵੇਖਾਂ ਉਧਰ ਘਾਟੇ, ਜਗਤ ਵਾਲਾ ਸੁੱਖ ਸੰਗ ਨਾ ਕੋਈ ਜਨਾਈਆ, ਐਵੇਂ ਜ਼ਿੰਦਗੀ ਦੇ ਕੱਟੇ ਫਾਕੇ। ਉਹ ਕਹਿੰਦਾ ਮੈਂ ਤਾਂ ਸਮਾਂ ਖਰਾਬ ਕਰ ਲਿਆ ਮੈਂ ਤਾਂ, ਐਵੇਂ ਜ਼ਿੰਦਗੀ ਦੇ ਕੱਟੇ ਫਾਕੇ, ਆਪਣਾ ਵਕਤ ਚੁਕਾਈਆ। ਨਾ ਗੰਗਾ ਦੇ ਤਟਾਂ ਸਰੋਵਰਾਂ ਉੱਤੇ ਨਹਾਤੇ, ਮੈਂ ਤਾਂ ਉਧਰੋਂ ਵੀ ਰਹਿ ਗਿਆ, ਮੈਂ ਤਾਂ ਉਧਰ ਵੀ ਨਹੀਂ ਗਿਆ ਨਹਾਉਣ ਵਾਸਤੇ ਨਹਾਤੇ। ਅੜਸਠ ਮੈਲ ਨਾ ਕੋਈ ਮਿਟਾਈਆ, ਨਾ ਪੂਰਬਲੇ ਗ੍ਰੰਥ ਬਾਚੇ, ਨਾ ਮੈਂ ਗ੍ਰੰਥ ਬਾਚੇ, ਨਾ ਅੜਸਠਾਂ ਤੀਰਥਾਂ ਰਹਿ ਗਿਆ, ਮੈਂ ਮਹਾਰਾਜ ਸ਼ੇਰ ਸਿੰਘ ਤੋਂ ਵੀ ਰਹਿ ਗਿਆ, ਮੈਂ ਤਾਂ ਤੇਰੇ ਮਗਰ ਫਿਰਦਾ ਰਿਹਾ, ਮੈਂ ਸਮਾਂ ਹੀ ਗਵਾ ਲਿਆ। ਕੀ ਦੱਸਿਆ? ਅੜਸਠ ਮੈਲ ਨਾ ਕੋਈ ਮਿਟਾਈਆ, ਨਾ ਗ੍ਰੰਥ ਪੂਰਬਲੇ ਬਾਚੇ, ਪੜ੍ਹ ਪੜ੍ਹ ਕੇ ਆਪਣੀ ਖੁਸ਼ੀ ਮਨਾਈਆ। ਨਾਲੇ ਸੇਵਾ ਕਰਾਂ ਨਾਲੇ ਖਾਵਾਂ ਤਮਾਚੇ। ਕਹਿੰਦਾ ਨਾਲੇ ਮੈਂ ਸੇਵਾ ਕਰਾਂ ਨਾਲੇ ਖਾਵਾਂ ਤਮਾਚੇ, ਮੁਖ ਅੱਗੇ ਡਾਹੀਆ। ਮੇਰੇ ਅੰਦਰ ਵਿਚਾਰ ਆਉਂਦੀ, ਹੁਣ ਇਹੋ ਚੰਗੀ ਬਾਤ ਏ। ਇਹ ਮੇਰੇ 'ਚ ਵਿਚਾਰ ਆਉਂਦੀ ਹੈ ਕਿ ਤੇਰੀ ਸੇਵਾ ਵੀ ਕਰਾਂ, ਤਮਾਚਾ ਵੀ ਖਾਈ ਜਾਵਾਂ, ਜੇਲ੍ਹ 'ਚ ਵੀ ਘੱਲਿਆ ਮਿਲਿਆ ਤੂੰ ਫੇਰ ਨਹੀਂ, ਇਹ ਚੰਗੀ ਗੱਲ ਨਹੀਂ। ਮਣੀ ਸਿੰਘ ਕਹਿ ਰਿਹਾ, ਕੀ ਕਹਿੰਦੇ? ਮੇਰੇ ਅੰਦਰ ਵਿਚਾਰ ਆਉਂਦੀ, ਹੁਣ ਇਹ ਚੰਗੀ ਬਾਤ ਏ, ਇੱਕੋ ਗੱਲ ਦਿਆਂ ਸੁਣਾਈਆ, ਤੂੰ ਮੇਰਾ ਨਹੀਂ ਤੇ ਮੈਂ ਤੇਰਾ ਨਹੀਂ, ਹੁਣ ਇੱਕ ਦੂਜੇ ਦੇ ਛੱਡ ਦਈਏ ਸਾਥੇ। ਤੂੰ ਮੇਰਾ ਨਹੀਂ ਤੇ ਮੈਂ ਤੇਰਾ ਨਹੀਂ, ਹੁਣ ਇੱਕ ਦੂਜੇ ਦੀ ਕੀ ਕਰ ਦਈਏ? ਸਾਥ ਛੱਡ ਦਈਏ। ਸਾਥੀਆਂ ਸਾਥ ਦੀ ਲੋੜ ਰੇ ਨਾ ਰਾਈਆ। ਮਣੀ ਸਿੰਘ ਕਿਹਾ, ਜਦ ਮੈਂ ਧੁਰ ਇਹ ਬਚਨ ਕੱਢਿਆ, ਝੱਟ ਮੇਰੇ ਪ੍ਰਕਾਸ਼ ਹੋਇਆ ਮਾਥੇ। ਜਦ ਇਹ ਬਚਨ ਕੱਢਿਆ, ਤੂੰ ਮੇਰਾ ਨਹੀਂ ਤੇ ਮੈਂ ਤੇਰਾ ਨਹੀਂ, ਤੇ ਫਿਰ ਉਹਨੂੰ ਕੀ ਹੋਇਆ ਕਿ ਪ੍ਰਕਾਸ਼ ਹੋਇਆ।
ਕਿੱਥੇ ਹੋਇਆ? ਮਾਥੇ। ਮਸਤਕ ਵਿੱਚ ਮਸਤੀ ਵਾਲਾ ਨਜ਼ਰੀ ਆਇਆ, ਫੇਰ ਮੈਨੂੰ ਵਿਖਾਇਆ, ਆ ਵੇਖ ਮਨੀ ਸਿੰਘ ਤੇਰੇ ਪਿਛਲੇ ਜਨਮ ਗਵਾਚੇ, ਬਿਨ ਮੇਰੀ ਕਿਰਪਾ ਤੇਰਾ ਜਨਮ ਲੇਖੇ ਕੋਈ ਨ ਪਾਈਆ। ਫਿਰ ਅਗਲੀ ਗੱਲ ਇਸ ਨੂੰ ਦੱਸੀ, ਮੈਂ ਲੈਣਾ ਦੇਣਾ ਚੁਕਾਵਾਂ ਹੱਥੋਂ ਹਾਥੇ। ਹੱਥੋਂ ਹੱਥ ਲੈਣੇ ਦਿੱਤੇ ਪਰਮੇਸ਼ਰ ਨੇ। ਸਾਨੂੰ ਕੁਝ ਪੁੱਛਿਆ ਤਾਂ ਨਹੀਂ ਤੂੰ ਪਿੱਛੇ ਕਿੰਨੇ ਗੁਨਾਹ ਕੀਤੇ ਆ? ਸਾਨੂੰ ਪੁੱਛਿਆ ਕਿਸੇ ਨੇ? ਇਸੇ ਕਰਕੇ ਸ਼ਬਦੀ ਸ਼ਬਦ ਪੜ੍ਹਦੇ ਆ, ਤੁਹਾਨੂੰ ਭਗਤ ਬਣਾਇਆ ਜਬਰੀ। ਇਸ ਕਰਕੇ ਸਾਨੂੰ ਸਮਝ ਨਹੀਂ ਆਈ। ਜਿਹਨੂੰ ਸਮਝ ਆਈ ਉਹ ਲੇਖ ਇੱਥੇ ਚੱਲਦਾ ਹੈ, ਜਿਹਨੂੰ ਸਮਝ ਆ ਗਈ ਉਹਨਾਂ ਦੇ ਲੇਖ ਚੱਲਦੇ ਨੇ, ਜਿਹਨਾਂ ਨੂੰ ਨਹੀਂ ਆਈ। ਕੀ ਦੱਸਿਆ? ਬਿਨ ਮੇਰੀ ਕਿਰਪਾ ਤੇਰਾ ਜਨਮ ਲੇਖੇ ਕੋਈ ਨਾ ਪਾਈਆ, ਮੈਂ ਲੈਣਾ ਦੇਣਾ ਚੁਕਾਵਾਂ ਹੱਥੋਂ ਹੱਥ, ਇਹ ਮੇਰੀ ਬੇਪਰਵਾਹੀਆ। ਉੱਠ ਵੇਖ ਅਗਲੀ ਮੇਰੀ ਵਾਟੇ, ਵਟਣਾ ਮਲ ਕੇ ਅਵਤਾਰ ਪੈਗੰਬਰ ਗੁਰੂ ਬੈਠੇ ਰਾਹ ਤਕਾਈਆ। ਗੁਰੂ ਅਵਤਾਰ ਪੀਰ ਪੈਗੰਬਰ ਵੀ ਉਸ ਦੀ ਰਾਹ ਵੇਖਦੇ ਨੇ, ਉਹ ਜੋ ਇੱਕ ਪਰਮੇਸ਼ਰ ਹੈ। ਤੇਰੇ ਵਚਨ ਮੇਰੇ ਹੁਕਮ ਵਿੱਚ ਵਾਚੇ, ਸੱਚ ਦਿਆਂ ਸਮਝਾਈਆ। ਸ਼ੰਕਰਾ ਛੱਡ ਦੇ ਕਲਾਸ਼ੇ, ਤੂੰ ਵੀ ਛੱਡ ਦੇ ਸ਼ੰਕਰਾ ਕਲਾਸ਼ੇ। ਬ੍ਰਹਮਾ ਬ੍ਰਹਮਪੁਰੀ ਦੇ ਤਜਾਈਆ, ਬ੍ਰਹਮਾ ਤੂੰ ਵੀ ਇਸ ਨੂੰ ਹੁਣ ਛੱਡ ਦੇ। ਵਿਸ਼ਨੂੰ ਵਿਸ਼ਵ ਤੱਕ ਤਮਾਸ਼ੇ, ਵਿਸ਼ਵ ਤਾਰ ਖੋਜ ਖੋਜਾਈਆ। ਜੋਤੀ ਜੋਤ ਸਰੂਪ ਰੱਬ ਆਪਣੀ ਕਿਰਪਾ ਕਰ ਕਰੇ ਖੇਲ, ਧੁਰ ਦਾ ਹਰ ਧੁਰ ਵੱਡਾ ਵੱਡ ਵਡਿਆਈਆ। ਸੰਤ ਮਣੀ ਸਿੰਘ ਕਹੇ ਮੈਨੂੰ ਦਰਸ ਦਿੱਤਾ ਹਜੂਰ, ਮੈਨੂੰ ਦਰਸ ਦਿੱਤਾ ਹਜੂਰ, ਹਜੂਰ ਹਜੂਰ ਦਿੱਤਾ ਜਨਾਈਆ, ਮੇਰੀ ਜ਼ੁਬਾਨ ਦਾ ਬਖਸ਼ ਦੇ ਕਸੂਰ। ਫਿਰ ਮਾਫੀ ਵੀ ਮੰਗੀ ਪਰਮੇਸ਼ਰ ਤੋਂ ਕਿ ਮੇਰੀ ਜ਼ੁਬਾਨ ਦਾ ਕੀ ਬਖਸ਼ ਦੇ ਕਸੂਰ, ਕਸੂਰ ਕਸਰ ਇਸ਼ਾਰੇ ਨਾਲ ਉਡਾਈਆ। ਨਾਲੇ ਦੱਸਿਆ ਸਤਿਗੁਰ ਦਾ ਹੁਕਮ ਮੰਨਣਾ ਜ਼ਰੂਰ। ਸੱਜਣੋ, ਸਤਿਗੁਰ ਦਾ ਹੁਕਮ ਮੰਨਣਾ ਜ਼ਰੂਰ। ਉਹ ਇੱਕ ਹੈ, ਇੱਕ ਸੀ, ਇੱਕ ਹੀ ਰਹਿਣਾ, ਬਟ ਉਹ ਜੰਮਦਾ ਮਰਦਾ ਨਹੀਂ, ਜੋਤ ਸਰੂਪ ਹੋ ਕੇ ਤੁਹਾਡੇ ਸਾਹਮਣੇ ਆਇਆ ਜੇ। ਉਹ ਸਾਡੇ ਨਾਲ ਵਾਅਦੇ ਵੀ ਉਹ ਇੱਕ ਕਰਕੇ ਗਿਆ, ਅੰਤਮ ਵੇਲੇ ਵੀ ਤੇ ਇੱਥੇ ਵੀ, ਇੱਥੇ ਵੀ ਤਾਂ ਉੱਥੇ ਵੀ ਸਾਡੇ ਨਾਲ ਉਹ ਇੱਕ ਵਾਅਦੇ ਕਰਕੇ ਗਿਆ। ਜਿਸ ਤਰ੍ਹਾਂ ਇੱਥੇ ਮਿਲਿਆ ਸੀ ਉਸ ਤਰ੍ਹਾਂ ਤੁਹਾਨੂੰ ਮੈਂ ਸ਼ਬਦੀ ਧਾਰ ਮਿਲਾਂਗਾ, ਉਸ ਤਰ੍ਹਾਂ ਤੁਹਾਨੂੰ ਮੈਂ ਤੁਹਾਡੀ ਦੇਹ ਛੱਡਣ ਦੇ ਬਾਅਦ ਵੀ ਤੁਹਾਨੂੰ ਮੈਂ ਇਸ ਤਰ੍ਹਾਂ ਹੀ ਮਿਲਾਂਗਾ ਔਰ ਤੁਹਾਨੂੰ ਲੈਣ ਵਾਸਤੇ ਵੀ ਆਪ ਆਵਾਂਗਾ। ਇਹ ਲੇਖ ਬਹੁਤ ਤੇਰਾਂ ਕਤਕਾ ਦਾ ਲੇਖ ਛੈਂਛੇ ਸਮ ਅੱਠ ਹਿਊ ਛੈਂਛਾ ਜੀ ਜਦੋਂ ਬਾਹਰ ਗਏ ਸੀ ਕੁਵੈਤ ਦੀ ਧਰਤੀ ਤੇ, ਸ਼ਹਿਰ ਅਜੀਤ ਸਿੰਘ ਦੇ ਘਰ ਦਾ ਲੇਖ ਹੈ। ਇਹ ਸਾਰੇ ਮੇਰੇ ਵੀਰ ਪੜ੍ਹ ਲੈਣ। ਇਸ ਦੇ ਵਿੱਚ ਪਰਮੇਸ਼ਰ ਨੇ ਸਾਰਾ ਆਪਣਾ ਭੇਤ ਖੋਲ੍ਹਿਆ ਹੈ। ਸ਼ਾਇਦ ਅਸੀਂ ਪੜ੍ਹਦੇ ਵੀ ਜ਼ਰੂਰ ਹਾਂ, ਜਾਣ ਬੁੱਝ ਕੇ ਅਸੀਂ ਜੇ ਕੋਈ ਬਣਦੇ ਰਹੀਏ ਤਾਂ ਉਹ ਗੱਲ ਹੋਰ ਆ। ਬਟ ਸੱਜਣੋ, ਇੱਥੇ ਇਹ ਵੀ ਗੱਲ ਦੱਸੀ ਮਨੀ ਸਿੰਘ ਨੇ ਕਿਹਾ, ਨਾਲੇ ਦੱਸਿਆ ਸਤਿਗੁਰ ਦਾ ਹੁਕਮ ਮੰਨਣਾ ਜ਼ਰੂਰ ਜ਼ਰੂਰ, ਅਵਰ ਰਹੇ ਨਾ ਰਾਈਆ, ਸੋ ਸਰਬ ਕਲਾ ਭਰਪੂਰ, ਭਰਪੂਰ ਰਿਹਾ ਸਰਬ ਠਾਈਆ। ਉਸ ਦਾ ਪੰਧ ਨਾ ਨੇੜੇ ਨਾ ਦੂਰ, ਉਸ ਦਾ ਪੰਧ ਨੇੜੇ ਨਾ ਦੂਰ, ਦੋ ਜਹਾਨਾਂ ਭੱਜੇ ਵਾਹੋ ਦਾਹੀਆ। ਮਣੀ ਸਿੰਘਾ, ਤੇਰੇ ਨਾਲੋਂ ਮੇਰੇ ਭਗਤ ਹੋਰ ਵੀ ਹੋਣੇ ਮਜਬੂਰ, ਮੈਂ ਮਜਬੂਰੀ ਸਭ ਦੀ ਦਿਆਂ ਕਟਾਈਆ, ਮੈਂ ਮਜਬੂਰੀ ਸਭ ਦੀ ਦਿਆਂ ਕਟਾਈਆ। ਕਿਉਂ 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 ਇਹ ਸੁਣਨ ਵਾਲੀ ਗੱਲ ਆ, ਕਿਉਂ ਕਿਉਂ ਬਿਨਾ ਭਗਤਾਂ ਤੋਂ ਪ੍ਰਭੂ ਹੋ ਨਹੀਂ ਸਕਦਾ ਮਸ਼ਹੂਰ। ਭਗਤਾਂ ਦੇ ਬਿਨਾਂ ਪ੍ਰਭੂ ਮਸ਼ਹੂਰ ਨਹੀਂ ਹੋ ਸਕਦਾ। ਜੇ ਭਗਤ ਹੋਣਗੇ ਤਾਂ ਪ੍ਰਭੂ ਦੀ ਗੱਲ ਹੋਵੇਗੀ। ਇਸ ਕਰਕੇ ਬਿਨ ਭਗਤਾਂ ਤੋਂ ਪ੍ਰਭੂ ਹੋ ਨਹੀਂ ਸਕਦਾ ਮਸ਼ਹੂਰ। ਮਸ਼ਹੂਰੀ ਭਗਤਾਂ ਨਾਲ ਜਨਾਈਆ, ਉਹਨਾਂ ਦਾ ਵਸੇ ਵਰਗਾ, ਉਹਨਾਂ ਦਾ ਉਸੇ ਵਰਗਾ ਨੂਰ, ਹਰ ਜਨ ਨੂਰ ਨੂਰਾਨੇ ਡਗਮਗਾਈਆ। ਜੋਤੀ ਜੋਤ ਸਰੂਪਾ ਆਪ ਆਪਣੀ ਕਿਰਪਾ ਕਰ ਸਦ ਆਪਣਾ ਹੁਕਮ ਸੁਨਾਈਆ। ਸੋ ਹਰ ਸੰਗਤ ਜੀ, ਦਾਸ ਖਿਮਾ ਚਾਹੇਗਾ। ਇਹ ਲੇਖ ਜਿੱਥੇ ਸੰਤ ਮਨੀ ਸਿੰਘ ਨੂੰ ਹੋਰ ਵੀ ਬਥੇਰੇ ਲੇਖ ਆਉਂਦੇ ਆ, ਪਰਮੇਸ਼ਰ ਨੇ ਦੱਸਿਆ ਜੇ ਮੈਂ ਤੈਨੂੰ ਸਤਿਗੁਰ ਬਣਾ ਦਿੱਤਾ, ਵੇਖੀ ਕਿਤੇ ਸਤ ਸ਼ੇਰ ਬਣ ਕੇ ਸ਼ੇਰ ਸਿੰਘ ਨੂੰ ਡਰਾਵੀ ਨਾ। ਤੈਨੂੰ ਮੈਂ ਉਹ ਸ਼ੇਰ ਬਣਾਤਾ, ਕਦੇ ਵੇਖ ਲਈ, ਕਦੇ ਸ਼ੇਰ ਸਿੰਘ ਨੂੰ ਡਰਾਵੀ ਨਾ। ਇਹ ਹਰਬਾਣੀਆਂ ਕਹਿੰਦੀਆਂ, ਇਹ ਮੁੱਖ ਬਚਨ ਇੱਥੇ ਕੋਈ ਨਹੀਂ ਹੈਗਾ। ਬਾਕੀ ਬਚਨ ਅੱਗੇ ਪਿੱਛੇ ਜ਼ਰੂਰ ਹੋ ਜਾਂਦੇ ਹੈ, ਬੱਚਾ ਹਾਂ, ਛੋਟਾ ਅਣਜਾਣ ਹਾਂ। ਸੰਗਤ ਹਜ਼ੂਰ ਸ਼ਹਿਨਸ਼ਾਹ ਜੀ ਮਾਫ ਕਰ ਦੇਣ ਔਰ ਪੰਜ ਘਰ ਦਾ ਉੱਚੀ ਆਵਾਜ਼ ਸਾਥ ਦਿਓ ਹਰ ਸੰਗਤ ਜੀ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ।